ਸੁਖਨਾ ਝੀਲ ਚੰਡੀਗੜ੍ਹ ਵਿਖੇ ਆਲ ਇੰਡੀਆ 43ਵੀਂ ਜੂਨੀਅਰ ਨੈਸ਼ਨਲ ਗੇਮ ਵਾਟਰ ਸਪੋਰਟਸ ਰੋਇੰਗ ਚ ਗੋਲਡ ਮੈਡਲ ਜਿੱਤਣ ਵਾਲੇ ਗੁਰਸੇਵਕ ਸਿੰਘ ਅਰਸ਼ ਦਾ ਮਮਦੋਟ ਪਹੁੰਚਣ ਤੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ, ਯਾਰਾਂ ਦੋਸਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਜੀ ਹਾਂ, ਬਿਜਲੀ ਘਰ ਦੇ ਸਾਹਮਣੇ ਬੀਐਸਐਫ ਚੌਂਕ 'ਚੋਂ ਢੋਲ ਢਮੱਕਿਆਂ ਨਾਲ ਗਲ ਵਿੱਚ ਫੁੱਲਾਂ ਵਾਲੇ ਹਾਰ ਪਾ ਕੇ ਪੂਰੇ ਜੋਸ਼ੋ ਹਵਾਸ ਵਿੱਚ ਸਵਾਗਤ ਕੀਤਾ ਗਿਆ। ਗੋਲਡ ਮੈਡਲ ਜੇਤੂ ਗੁਰਸੇਵਕ ਸਿੰਘ ਅਰਸ਼ ਦਾ ਪਿੰਡ ਮੱਲਾ ਰਹੀਮੇ ਕੇ ਸੱਧਰ ਕੇ ਪਹੁੰਚਣ ਤੇ ਸਭ ਤੋਂ ਪਹਿਲਾਂ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਮਾਤਾ ਪਿਤਾ ਤੇ ਪਰਿਵਾਰਕ ਮੈਂਬਰਾਂ ਸਹਿਤ ਰਿਸ਼ਤੇਦਾਰਾਂ ਨਾਲ ਨਤਮਸਤਕ ਹੋ ਕੇ ਸਤਿਗੁਰੂ ਦਾ ਓਟ ਆਸਰਾ ਲੈਂਦਿਆਂ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਉਹਨਾਂ ਦੇ ਕੋਚ ਸਾਹਿਬਾਨ ਤੇ ਹੋਰ ਪਤਵੰਤੇ ਸੱਜਣ, ਰਿਸ਼ਤੇਦਾਰ, ਸਕੇ ਸੰਬੰਧੀ, ਪਿੰਡ ਵਾਸੀ ਮੌਜੂਦ ਸਨ।
ਆਪਣਾ ਜੀ?
ਮੇਰਾ ਨਾਮ ਗੁਰਮੀਤ ਸਿੰਘ ਘੁੜਚੱਕ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਸਰ, ਤੁਸੀਂ ਅੱਜ ਇੱਥੇ ਪਿੰਡ ਸੱਦਰ ਕੇ ਪਹੁੰਚੇ ਹੋ ਮੁੰਡੇ ਨੂੰ ਵਧਾਈ ਦੇਣ ਵਾਸਤੇ, ਕੀ ਪ੍ਰੋਗਰਾਮ ਸੀ, ਕੀ ਮੁੰਡਾ ਖੇਡ ਕੇ ਆਇਆ?
ਇਹ ਪ੍ਰੋਗਰਾਮ ਕੀ ਹੈ ਜੀ, ਸਾਡਾ ਗੁਰਸੇਵਕ ਸਿੰਘ ਮੰਡਲ ਸੱਧਰ ਕੇ ਦਾ ਸਾਬਕਾ ਸਰਪੰਚ ਆ ਆਪਣੇ, ਉਹਨਾਂ ਦਾ ਪੁੱਤ ਹੈ। ਅੱਜ ਉਹ ਸਾਡੇ ਦੇਸ਼ ਤੋਂ ਲਈ, ਆਪਣੇ ਪੰਜਾਬ ਦੇ ਲਈ ਇੱਕ ਨੈਸ਼ਨਲ ਮੈਡਲ ਜਿੱਤ ਕੇ ਲਿਆਇਆ। ਉਹਦੇ ਵਿੱਚ ਸਾਡੇ ਜਿੱਥੇ ਪਿੰਡ ਸੱਦਰਕੇ ਦਾ ਮਾਣ ਸਨਮਾਨ ਵਧਿਆ, ਉੱਥੇ ਸਾਡੇ ਇਲਾਕੇ ਮਮਦੋਟ ਦਾ ਵਧਿਆ ਤੇ ਸਾਡੇ ਪੂਰੇ ਜ਼ਿਲ੍ਹੇ ਦਾ ਮਾਣ ਸਨਮਾਨ, ਪੂਰੇ ਪੰਜਾਬ ਦਾ ਨਾਮ ਰੋਸ਼ਨ ਹੋਇਆ, ਕਿਉਂਕਿ ਇਸ ਬੱਚੇ ਨੇ ਮੱਲਾਂ ਮਾਰੀਆਂ। ਇਸ ਬੱਚੇ ਤੋਂ ਸਾਨੂੰ ਪ੍ਰੇਰਿਤ ਹੋਣਾ ਚਾਹੀਦਾ ਹੈ। ਦੇਖੋ, ਅਸੀਂ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਬੱਚਿਆਂ ਨੂੰ, ਵੇਖੋ ਅੱਜ ਇਹ ਆਪਣੇ ਪਿੰਡ ਇਲਾਕੇ ਦਾ ਨਾਮ ਰੋਸ਼ਨ ਬੱਚੇ ਨੇ ਕੀਤਾ ਹੈ। ਜਿਹੜੇ ਵੀ ਸਾਡੇ ਬੱਚੇ ਨੈਸ਼ਨਲ ਗੇਮਾਂ ਖੇਡਦੇ ਆ, ਕਰਦੇ ਆ, ਸਰਕਾਰ ਨੂੰ ਇਹਨਾਂ ਬੱਚਿਆਂ ਵੱਲ ਧਿਆਨ ਦੇਣਾ ਚਾਹੀਦਾ, ਇਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ। ਇਹਨਾਂ ਬੱਚਿਆਂ ਨੂੰ ਜਿਸ ਤੇ ਮੰਨ ਲਓ ਡਾਈਟ ਦੀ ਲੋੜ ਹੈ, ਡਾਈਟ ਦੇਣੀ ਚਾਹੀਦੀ ਇਹਨਾਂ ਨੂੰ, ਕੋਈ ਸਾਰਾ ਚੀਜ਼ਾਂ ਦੇ ਕੇ।
ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਸੰਦੇਸ਼ ਹੋਣਾ ਚਾਹੀਦਾ ਵੀ ਆਪਾਂ ਨੂੰ ਕੋਈ ਨਸ਼ੇ ਨਹੀਂ ਕਰਨੇ ਚਾਹੀਦੇ। ਇਸ ਨੌਜਵਾਨ ਤੋਂ ਪ੍ਰੇਰਿਤ ਹੋ ਕੇ, ਕਿਉਂਕਿ ਆਪਣਾ ਇਲਾਕਾ ਪਛੜਿਆ ਹੋਣ ਕਰਕੇ ਬੱਚੇ ਨੇ ਆਪਣੇ ਫਿਰ ਵੀ ਆਪਣੇ ਇਲਾਕੇ ਦਾ ਨਾਂ ਉੱਚਾ ਕੀਤਾ ਹੈ। ਤੇ ਆਪਾਂ ਵੱਧ ਤੋਂ ਵੱਧ ਖੇਡਾਂ ਨਾਲ ਜੁੜੀਏ, ਗੇਮਾਂ ਨਾਲ ਜੁੜੀਏ। ਤੇ ਜਿਹੜੇ ਆਪਣਾ ਲੋਕ ਕਹਿੰਦੇ ਨੇ ਵੀ ਇਹ ਲੋਕ ਜੀ ਪੰਜਾਬ ਵਾਲੇ ਨਸ਼ੇ ਵਾਲੇ ਹੋ ਗਏ ਨੇ, ਅੱਜ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਸਾਡੇ ਨੌਜਵਾਨ ਉਹ ਨਸ਼ਾ ਨਹੀਂ ਕਰਦੇ, ਨਾ ਸਾਡੇ ਨੌਜਵਾਨ ਗੇਮਾਂ ਵੀ ਕਰਦੇ ਨੇ, ਪਰ ਸਰਕਾਰਾਂ ਸਾਡੇ ਬੱਚਿਆਂ ਵੱਲ ਧਿਆਨ ਨਹੀਂ ਦਿੰਦੀਆਂ। ਸਰਕਾਰਾਂ ਤੋਂ ਵੀ ਮੰਗ ਕਰਦੇ ਵੀ ਇਹਨਾਂ ਬੱਚਿਆਂ ਵੱਲ, ਇਹੋ ਜਿਹੇ ਖਿਡਾਰੀਆਂ ਵੱਲ, ਚੰਗੇ ਖਿਡਾਰੀਆਂ ਵੱਲ ਧਿਆਨ ਦਿੱਤਾ ਜਾਵੇ ਤੇ ਜਿਹੜੇ ਬੱਚੇ ਨਸ਼ੇ ਤੋਂ ਪਾਸੇ ਹਟਣ ਤੇ ਇਹਨਾਂ ਗੇਮਾਂ ਵੱਲ ਵਜਣ।
ਓਕੇ ਆਪਣਾ ਜੀ?
ਲਖਬੀਰ ਸਿੰਘ।
ਸਰ, ਅੱਜ ਗੁਰਸੇਵਕ ਸਿੰਘ ਅਰਸ਼ ਜੀ ਨੂੰ ਆਪਾਂ ਪਿਆਰ ਨਾਲ ਕਹਿੰਦੇ ਹੋ ਤੁਸੀਂ, ਨੈਸ਼ਨਲ ਰੋਇੰਗ 'ਚ ਗੋਲਡ ਮੈਡਲ ਜਿੱਤ ਕੇ ਆਇਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਹਾਂਜੀ। ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਰਹੀ ਕਿਉਂਕਿ ਮੇਰਾ ਭਾਂਜਾ ਗੁਰਸੇਵਕ ਸਿੰਘ, ਜੋ ਕਿ ਅਸੀਂ ਸਰਹੱਦੀ ਬਾਰਡਰ ਏਰੀਆ ਤੋਂ ਬਿਲੋਂਗ ਕਰਦੇ ਹਾਂ, ਡਿਸਟ੍ਰਿਕਟ ਫਿਰੋਜ਼ਪੁਰ ਹੈ, ਪੂਰੀ ਬਾਰਡਰ ਬੈਲਟ ਹੈ। ਸਾਡਾ ਬੱਚਾ ਨੈਸ਼ਨਲ ਲੈਵਲ 'ਤੇ ਰੋਇੰਗ ਵਿੱਚ ਗੋਲਡ ਮੈਡਲ ਲਿਆ ਹੈ। ਇਸ ਕਰਕੇ ਸਾਨੂੰ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ ਸਾਡੇ ਇਲਾਕੇ 'ਤੇ, ਫਿਰੋਜ਼ਪੁਰ ਜ਼ਿਲ੍ਹੇ 'ਤੇ, ਔਰ ਸਾਨੂੰ ਪੰਜਾਬ ਵਿੱਚ ਸਾਡੇ ਬੱਚੇ ਨੇ ਸਾਡਾ ਇੰਡੀਆ ਲੈਵਲ ਤੇ ਨਾਮ ਰੋਸ਼ਨ ਕੀਤਾ ਹੈ। ਸਾਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ ਔਰ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਜਾਵਾਂਗੇ ਕਿ ਜੇਕਰ ਇੱਕ ਬਾਰਡਰ ਬੈਲਟ ਤੇ ਰਹਿ ਕੇ ਬੱਚਾ ਇੰਨਾ ਵੱਡੀ ਉਪਲਬਧੀ ਪ੍ਰਾਪਤ ਕਰ ਸਕਦਾ ਹੈ, ਤਾਂ ਦੇਸ਼ ਦੇ, ਪੰਜਾਬ ਦੇ ਦੂਸਰੇ ਵੀ ਪਿੰਡਾਂ ਦੇ ਨੌਜਵਾਨ ਨੂੰ ਇਹ ਇੱਕ ਸੇਧ ਦੇਵੇਗਾ ਔਰ ਇਹਦੇ ਨਕਸ਼ੇ ਕਦਮਾਂ ਤੇ ਚੱਲ ਕੇ ਹੋਰ ਵੀ ਬੱਚੇ ਗੇਮਾਂ 'ਚ, ਪੜ੍ਹਾਈ ਵਿੱਚ ਬੜੀ ਉਪਲਬਧੀਆਂ ਹਾਸਲ ਕਰਨਗੇ। Thank you ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਰਿੰਦਰ ਸਿੰਘ ਹੈ ਜੀ। ਮੈਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਬਿਲੋਂਗ ਕਰਦਾ ਜੀ ਅਤੇ ਇਹ ਸਾਡਾ ਭਾਂਜਾ ਗੋਲਡ ਮੈਡਲ ਜਿੱਤ ਕੇ ਆਇਆ ਹੈ ਇੰਡੀਅਨ ਲੈਵਲ 'ਤੇ ਰੋਇੰਗ ਵਿੱਚ। ਸਾਨੂੰ ਬਹੁਤ ਖੁਸ਼ੀ ਹੈ, ਸਾਰਿਆਂ ਨੂੰ ਮਾਣ ਵਾਲੀ ਗੱਲ ਹੈ। ਅਤੇ ਮੈਂ ਪੰਜਾਬ ਦੇ ਵਾਸੀਆਂ ਨੂੰ, ਜੋ ਕਿ ਪੰਜਾਬ ਦੀ ਜਵਾਨੀ ਅੱਜ ਕੱਲ੍ਹ ਨਸ਼ੇ ਵੱਲ ਜਾ ਰਹੀ ਹੈ, ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਸਭ ਬੱਚੇ ਗੇਮਾਂ ਵੱਲ ਲੱਗੋ ਅਤੇ ਨਸ਼ਿਆਂ ਤੋਂ ਬਚੋ।
ਮੇਰਾ ਨਾਮ ਜੀ ਸੁਖਪਾਲ ਸਿੰਘ ਹੈ।
ਤੇ ਅੱਜ ਤੁਹਾਡੇ ਇੱਕ ਬੇਟੇ ਨੇ ਨੈਸ਼ਨਲ ਰੋਇੰਗ 'ਚ ਗੋਲਡ ਮੈਡਲ ਜਿੱਤਿਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਸਾਡੇ ਬੇਟਾ ਅਰਸ਼ਦੀਪ ਸਿੰਘ ਜੀ, ਬਹੁਤ ਹੀ ਮਤਲਬ ਸਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਗੋਲਡ ਮੈਡਲ ਲੈ ਕੇ ਆਇਆ। ਬਾਕੀ ਸਾਰੇ ਸਾਰੇ ਜਿੰਨੇ ਵੀ ਆਏ ਨੇ ਸੱਜਣ ਮਿੱਤਰ, ਸਭ ਨੂੰ ਜੀ ਆਇਆਂ ਕਹਿੰਦੇ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰ ਹੈ, ਪਰਮਾਤਮਾ ਨੇ ਜਿਹੜੀ ਖੁਸ਼ੀ ਦਿੱਤੀ ਹੈ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਦੇਵੇ, ਤਰੱਕੀਆਂ ਬਖਸ਼ੇ।
ਆਪਣਾ ਜੀ?
ਮੇਰਾ ਨਾਮ ਪ੍ਰਕਾਸ਼ ਕੌਰ।
ਭੈਣ ਜੀ, ਅੱਜ ਆਪਣਾ ਬੇਟਾ ਗੋਲਡ ਮੈਡਲ ਜਿੱਤ ਕੇ ਆਇਆ ਹੈ ਨੈਸ਼ਨਲ ਰੋਇੰਗ 'ਚ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਹੁਤ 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 ਖੁਸ਼ੀ ਮਹਿਸੂਸ ਕਰਦੇ ਹਾਂ। ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਮੇਰੇ ਬੇਟੇ ਨੇ, ਆਲ ਇੰਡੀਆ ਨੈਸ਼ਨਲ ਖੇਡ ਕੇ ਗੋਲਡ ਮੈਡਲ ਪ੍ਰਾਪਤ ਕੀਤਾ। ਬਹੁਤ ਖੁਸ਼ੀ ਵਾਲੀ ਗੱਲ ਹੈ। ਮੈਂ ਇਹੀ ਸੰਦੇਸ਼ ਦੇਵਾਂਗੀ ਬੱਚਿਆਂ ਨੂੰ, ਹਰੇਕ ਬੱਚੇ ਨੂੰ, ਕਿ ਨਸ਼ਿਆਂ ਨੂੰ ਛੱਡ ਕੇ ਆਪਣੇ ਸਪੋਰਟਸ ਵੱਲ ਧਿਆਨ ਦੇਣ। ਜੇ ਮੇਰਾ ਬੇਟਾ ਲਿਆ ਸਕਦਾ ਤਾਂ ਹਰ ਇੱਕ ਦਾ ਬੱਚਾ ਲਿਆ ਸਕਦਾ। ਕੋਈ ਇਹ ਨਾ ਕਵੇ ਕਿ ਮੈਂ ਨਹੀਂ ਕਰ ਸਕਦਾ, ਕਰ ਸਕਦਾ। ਕੋਸ਼ਿਸ਼ ਆਪਣੀ ਰੱਖੋ ਜਾਰੀ, ਸਭ ਕੁਝ ਕਰ ਸਕਦੇ ਬੱਚੇ।
ਤਾਂ ਆਪਣਾ ਤੁਸੀਂ ਕਿਹੜੀ ਗੇਮ ਖੇਡ ਰਹੇ ਹੋ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਅਤੇ ਮੈਂ ਵਾਟਰ ਸਪੋਰਟਸ ਰੋਇੰਗ ਗੇਮ ਖੇਡਦਾ ਜੀ।
ਤੇ ਤੁਸੀਂ ਕੀ ਉਪਲਬਧੀ ਹਾਸਲ ਕੀਤੀ ਹੈ ਜੀ?
ਮੈਂ ਨੈਸ਼ਨਲ ਵਿੱਚ ਗੋਲਡ ਮੈਡਲ ਹਾਸਲ ਕੀਤਾ ਜੀ।
ਇਹ ਕਿੱਥੇ ਗੇਮ ਹੋਈਆਂ ਸੀ ਜੀ?
ਚੰਡੀਗੜ੍ਹ ਜੀ।
ਆਲ ਇੰਡੀਆ ਸੀ?
ਹਾਂਜੀ।
ਕਦੋਂ ਤੋਂ ਤੁਸੀਂ ਖੇਡ ਰਹੇ ਹੋ?
ਮੈਨੂੰ ਹੋ ਗਏ 3 ਸਾਲ, 3-4 ਸਾਲ ਦੇ ਲਗਭਗ ਹੋ ਗਿਆ ਜੀ।
ਤੁਸੀਂ ਕੀ ਕੀ ਖੇਡ ਚੁੱਕੇ ਹੋ ਹਾਲੇ ਤੱਕ?
ਮੈਂ ਨੈਸ਼ਨਲ ਲੈਵਲ ਤੱਕ ਖੇਡਿਆ ਜੀ ਤਿੰਨ ਵਾਰ। ਤਿੰਨ ਮੇਰੇ ਕੋਲ ਗੋਲਡ ਮੈਡਲ ਹੈ ਨੈਸ਼ਨਲ ਦੇ, ਇੱਕ ਬ੍ਰੌਂਜ਼ ਮੈਡਲ ਹੈ।
ਅੱਗੇ ਤੁਹਾਡੀ ਕੀ ਮਤਲਬ ਅੱਗੇ ਅੱਗੇ ਕੀ ਤੁਹਾਡਾ ਮਕਸਦ ਹੈ, ਕੀ ਮਤਲਬ?
ਏਮ ਓਲੰਪਿਕ।
ਓਲੰਪਿਕ।
ਹਾਂਜੀ।
ਪੰਜਾਬ ਦੇ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਵੀ ਖੇਡਾਂ ਵੱਲ ਆਓ, ਨਸ਼ਿਆਂ ਵੱਲ ਨਾ ਜਾਓ।
ਮਮਦੋਟ ਤੋਂ ਪੱਤਰਕਾਰ ਜੋਗਿੰਦਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਐਂਡ ਫੋਲੋ ਜ਼ਰੂਰ ਕਰ ਲਓ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।